ਤੇ ਭਾਰਤੀ ਜਨਤਾ ਪਾਰਟੀ, ਮੈਂ ਫੇਰ ਆਣਾ, ਅਸੀਂ ਸਿਰਫ ਚੁਣਾਵ ਕਰਕੇ ਕੰਮ ਨਹੀਂ ਕਰਦੇ ਇਹਨਾਂ ਲੋਕਾਂ ਵਾਂਗੂ। ਅੱਜ ਇੱਥੇ ਕੋਈ ਇਲੈਕਸ਼ਨ ਨਹੀਂ, ਕੋਈ ਕੁਛ ਨਹੀਂ। ਤੁਸੀਂ ਦੇਖ ਸਕਦੇ ਹੋ ਕਿਵੇਂ ਅਸੀਂ ਲੋਕਾਂ ਦੀ ਸੇਵਾ ਲਈ ਕੇਂਦਰ ਦੀਆਂ ਸਕੀਮਾਂ ਦੇ ਕਾਰਡ ਬਣਾ ਰਹੇ ਤੇ ਆਪ ਕੈਂਪ ਲਾ ਕੇ ਲੋਕਾਂ ਨੂੰ ਇਨਵਾਈਟ ਕਰ ਰਹੇ ਨੇ।
ਜੀ ਜੀ
ਤੇ ਇਹੋ ਜਿਹੇ ਕੈਂਪ ਪੰਜਾਬ ਦੇ ਕਈ ਸਾਡੇ ਹਲਕਿਆਂ ਦੇ ਵਿੱਚ ਚੱਲ ਰਹੇ ਤੇ ਆਉਂਦੇ ਦਿਨਾਂ 'ਚ ਇੱਕ ਸੌ ਸਤਾਰਾਂ ਦੇ ਸਤਾਰਾਂ ਹਲਕਿਆਂ 'ਚ ਤੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਇਹ ਕੈਂਪ ਲੱਗੇ।
ਜੀ। ਕਿਵੇਂ ਦੀ ਪੋਜੀਸ਼ਨ ਦੇਖਦੇ ਹੋ ਤੁਸੀਂ ਇਸ ਸੀਟ ਦੇ ਉੱਪਰ? ਬੀਜੇਪੀ ਦੀ ਜੇ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ।
ਪੋਜੀਸ਼ਨ ਇਹ ਹੈ ਕਿ ਅੱਜ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਉਣ ਦਾ, ਮੋਦੀ ਸਾਹਿਬ ਨੂੰ ਵੋਟਾਂ ਪਾਉਣ ਦਾ, ਆਮ ਆਦਮੀ ਪਾਰਟੀ ਦੀ ਨੀਂਹ ਪੱਟ ਕੇ ਤੇ ਭਾਰਤੀ ਜਨਤਾ ਪਾਰਟੀ ਦੀ ਨੀਂਹ ਰੱਖਣ ਦਾ, ਡਬਲ ਇੰਜਨ ਦੀ ਸਰਕਾਰ ਬਣਾਉਣ ਦਾ ਲੋਕਾਂ ਦੇ ਵਿੱਚ ਇੱਕ ਮਨ ਬਣ ਗਿਆ।
ਜੀ
ਸੋ ਅੱਜ ਡਬਲ ਇੰਜਨ ਦੀ ਸਰਕਾਰ ਬਣਨ ਦੀ ਸ਼ੁਰੂਆਤ ਹੋਣ ਲੱਗੀ ਪੰਜਾਬ।
ਜੀ। ਸਤਾਈ ਦੀ ਜੇ ਗੱਲ ਕਰ ਲਈਏ, ਕਲੀਅਰ ਹੋ ਜਾਊਗਾ ਇੱਥੋਂ, ਸਾਫ਼ ਹੋ ਜਾਵੇਗਾ ਇਸ ਸੀਟ ਤੋਂ ਉੱਪਰ ਜੇਕਰ ਅਜਿਹਾ ਕੁਝ।
ਕੋਈ ਫਿਰ ਮੈਂ ਕਹਿ ਰਿਹਾ ਸਤਾਈ ਤਾਂ ਬੜੀ ਦੂਰ ਹੈ।
ਜੀ
ਇਹਨਾਂ ਦਾ ਤਾਂ ਵੇਖਿਓ ਬਣਦਾ ਕੀ ਆਉਂਦੇ ਦਿਨਾਂ 'ਚ। ਜੋ ਪੰਜਾਬ ਨਾਲ ਜਿਹੜਾ ਧੋਖਾ ਕਰ ਰਹੇ ਆ ਨਾ, ਪੰਜਾਬ ਦੇ ਲੋਕ ਐਮਐਲਏ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਮੰਤਰੀਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਤੇ ਉਹ ਦਿਨ ਦੂਰ ਨਹੀਂ ਜਦੋਂ ਮੁੱਖ ਮੰਤਰੀ ਨੂੰ ਵੀ ਅੱਗੇ ਲਾ ਕੇ ਭਜਾਉਣਗੇ, ਜਿੱਥੇ ਮਰਜ਼ੀ ਸਿਕਿਉਰਿਟੀ ਲਈ ਚੱਲਣ।
ਜੀ ਜੀ।
ਸਤਾਈ ਬਹੁਤ ਦੂਰ ਆ, ਇਹਨਾਂ ਨੂੰ ਤਾਂ ਹੁਣੇ ਹੀ ਸਾਰਾ ਨਜ਼ਾਰਾ ਦਿਸ।
ਬਰਾੜ ਸਾਹਿਬ, ਨਸ਼ਾ ਅਹਿਮ ਮੁੱਦਾ ਬਣਿਆ ਹੋਇਆ ਇਸ ਵਕਤ ਪੰਜਾਬ ਦੇ ਵਿੱਚ, ਕਈ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਵੀ ਨਾਮ ਆ ਰਿਹਾ। ਬਠਿੰਡੇ ਦੇ ਵਿੱਚ ਇੱਕ ਘਟਨਾ ਵਾਪਰੀ, ਇੱਕ ਆਰਮੀ ਦੇ ਸਾਬਕਾ ਜਵਾਨ ਦੇ ਉੱਤੇ ਹਮਲਾ ਹੋ ਜਾਂਦਾ ਨਸ਼ਾ ਤਸਕਰਾਂ ਵੱਲੋਂ, ਇੱਕ ਇੰਸਪੈਕਟਰ ਦਾ, ਐਸਐਚਓ ਦਾ ਨਾਮ ਆਉਂਦਾ ਹੈ, ਮੁਤਲਬ ਕਰ ਦਿੱਤਾ ਜਾਂਦਾ ਹੈ। ਕਿਵੇਂ ਦੇਖਦਾ ਨਸ਼ਾ ਜਿਹੜਾ ਮੁੱਦਾ ਬਣਿਆ?
ਭਗਵੰਤ ਮਾਨ ਸਾਹਿਬ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੀ ਆਂਦੇ ਸੀ? ਚੋਰ ਕੁੱਤੀ ਰਲੀ ਹੈ, ਨਸ਼ਾ ਗਲੀ ਗਲੀ। ਅੱਜ ਇਹ ਉਹੀ ਰਲ ਕੇ ਸਾਰੇ ਅਫਸਰ ਤੇ ਸਰਕਾਰ ਨਸ਼ੇ ਦਾ ਨੈਕਸਸ ਚਲਾ ਰਹੇ। ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਜਦੋਂ ਏਡੀ ਵੱਡੀ ਕੁਰਸੀ ਤੇ ਬਹਿ ਕੇ ਭਗਵੰਤ ਮਾਨ ਸਾਹਿਬ ਬਿਆਨ ਇਹੋ ਜਿਹੇ ਦਿੰਦੇ ਕਿ ਨੜਿੰਨਵੇਂ ਪਰਸੈਂਟ ਪਿੰਡ ਨਸ਼ਾ ਮੁਕਤ। ਕਿ ਤੁਸੀਂ ਐਡੀ ਵੱਡੀ ਕੁਰਸੀ ਦਾ ਹੀ ਸਨਮਾਨ ਕਰ ਲਓ। ਕੋਈ ਸ਼ੀਸ਼ਾ ਉੱਠ ਕੇ ਸਵੇਰੇ ਸ਼ੀਸ਼ਾ ਵੇਖਣਾ ਹੁੰਦਾ, ਆਪਦੇ ਆਪ ਨੂੰ ਵੇਖ ਸਕੋ, ਕੋਈ ਜਵਾਬ ਕੋਈ ਬਿਆਨ ਦੇਣ ਲੱਗੇ ਕੋਈ ਇਹੋ ਜਿਹੇ ਤਾਂ ਦਿਓ ਕਿ ਲੋਕ ਆਉਂਦੀਆਂ ਪੀੜ੍ਹੀਆਂ ਤੁਹਾਨੂੰ ਇਹ ਨਾ ਦੁਤਕਾਰਨ ਨਾ ਵੀ ਇੱਕ ਇਹੋ ਜਿਹਾ ਮੁੱਖ ਮੰਤਰੀ ਬਣਿਆ ਸੀ।
ਜੀ
ਤੁਹਾਡੇ ਵੀ ਬੱਚੇ ਐ, ਉਹਨਾਂ ਵੀ ਵੱਡੇ ਹੋਣਾ।
ਜੀ
ਵੀ ਨਸ਼ੇ ਦਾ ਬੜਾ ਗੰਭੀਰ ਮੁੱਦਾ ਹੈ, ਇਹਨੂੰ ਹਾਸੋਹੀਣਾ ਮੁੱਦਾ ਨਾ ਲਿਆ ਜਾਵੇ। ਜੋ ਹਾਲਾਤ ਪੰਜਾਬ ਦੇ ਅੱਜ ਬੱਚੇ ਬੱਚੇ ਸਾਹਮਣੇ ਆ, ਕਿਵੇਂ ਸਰਕਾਰ ਰਲ ਕੇ ਨਸ਼ਾ ਵਿਕਾ ਰਹੀ ਹੈ, ਐਮਐਲਏ ਮੰਤਰੀ ਇਹਨਾਂ ਦੇ ਰਲ ਕੇ ਨਸ਼ਾ।
ਜੀ। ਉਹ ਤਾਂ ਕਹਿੰਦੇ ਪਿਛਲੀਆਂ ਸਰਕਾਰਾਂ ਦੀ ਜੇ ਗੱਲ ਕਰ ਲਈਏ, ਅਜਿਹੇ ਹਾਲਾਤ ਪੈਦਾ ਕੀਤੇ ਨੇ, ਕੁਝ ਸਮਾਂ ਲੱਗੇਗਾ, ਪੰਜਾਬ ਮੁੜ ਲੀਹਾਂ ਤੇ ਆ ਜਾਵੇਗਾ।
ਦੇਖੋ, ਜਦੋਂ ਸਰਕਾਰਾਂ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਨ ਲੱਗ ਜਾਣ ਨਾ, ਮਤਲਬ ਸਰਕਾਰਾਂ ਦੇ ਹੱਥ ਖੜੇ।
ਜੀ
ਉਹ ਸਿਰਫ ਡਰਾਮੇ ਕਰ ਰਹੇ। ਬੰਦਾ ਅਰਦਾਸ ਉਦੋਂ ਕਰਦਾ, ਡਾਕਟਰ ਅਰਦਾਸ ਉਦੋਂ ਕਰਦਾ ਜਦੋਂ ਕੋਈ ਮਰੀਜ਼ ਪਿਆ ਹੋਵੇ ਤੇ ਡਾਕਟਰ ਦੇ ਹੱਥ ਖੜੇ ਹੋਏ ਹੋਣ, ਪਰਿਵਾਰ ਕੋਲੇ ਆ ਕੇ ਆਂਦਾ ਵੀ ਤੁਸੀਂ ਅਰਦਾਸ ਕਰੋ ਸਾਡੇ ਵਾਸਤੇ। ਇਹ ਤਾਂ ਉਹ ਮੁੱਖ ਮੰਤਰੀ ਹੈ, ਉਹ ਸਰਕਾਰ ਹੈ ਜਿਹੜੀ ਸ਼੍ਰੀ ਦਰਬਾਰ ਸਾਹਿਬ ਬੱਚੇ ਲਿਜਾ ਕੇ ਅਰਦਾਸ ਕਰੇ ਜੀ ਸਾਡੇ ਹੱਥ ਖੜੇ। ਇਹ ਹੁਣ ਤਾਂ ਡਰਾਮਾ ਕਰ ਰਹੇ ਆ, ਸਮਾਂ ਥੋੜਾ ਰਹਿ ਗਿਆ, ਜੋ ਮਰਜ਼ੀ ਕਰ ਲੈਣ।
ਜੀ
ਜੇ ਪੰਜਾਬ ਚੋਂ ਨਸ਼ਾ ਮੁਕਤ ਵੀ ਕਰੂ, ਗੈਂਗਸਟਰ ਮੁਕਤ ਵੀ ਕਰੂ, ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਰੂ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਯੋਗੀ ਆਦਿੱਤਿਆਨਾਥ ਜੀ, ਨਰਿੰਦਰ ਮੋਦੀ ਜੀ ਪੰਜਾਬ।
ਜੀ ਜੀ। ਲੁਧਿਆਣਾ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਲੁਧਿਆਣਾ ਵਾਸੀਆਂ ਲਈ ਸੁਨੇਹਾ ਨਹੀਂ, ਇੱਕ ਬੇਨਤੀ ਹੈ ਕਿ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ, ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਨੂੰ ਦੇਖਦੇ ਹੋਏ, ਜੋ ਪੰਜਾਬ ਦੇ ਹਾਲਾਤ ਹੈ, ਪੰਜਾਬ ਨੂੰ ਕਿਵੇਂ ਰੰਗਲਾ ਪੰਜਾਬ ਬਣਾਇਆ ਜਾ ਸਕਦਾ, ਕਿਵੇਂ ਪੰਜਾਬ ਦੇ ਵਿੱਚ ਆਪਣੇ ਨੌਜਵਾਨਾਂ ਨੂੰ, ਬੱਚੇ ਬੱਚੀਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ, ਸਾਰੇ ਧਰਮਾਂ ਨੂੰ, ਸਾਰੇ ਕਿੱਤਿਆਂ ਨੂੰ ਨਾਲ ਲੈ ਕੇ ਕਿਵੇਂ ਇਹਦੀ ਡਿਵੈਲਪਮੈਂਟ ਕੀਤੀ ਜਾਂਦੀ, ਉਹ ਸਾਰੀ ਚੀਜ਼ ਨੂੰ ਵੇਖ ਕੇ ਵੋਟ ਪਾਇਓ ਕਿ ਤੁਹਾਡੇ ਕਿਹੜੇ ਆਪਣੇ ਕਿਹੜੇ ਅਤੇ ਬੇਗਾਨੇ ਕਿਹੜੇ, ਕੌਣ ਪੰਜਾਬ ਨੂੰ ਸਹੀ ਦਿਸ਼ਾ ਵੱਲ ਲਿਜਾ ਸਕਦਾ।
ਜੀ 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 ਜੀ। Thank you sir.